ਹਾਏ ਰੱਬਾ, ਹੁਣ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਮੈਂ ਰੁਪਿੰਦਰ ਨੂੰ ਦੱਸਾਂ ਕਿ ਨਾ ਦੱਸਾਂ। ਜੇ ਮੈਂ ਦੱਸਦੀ ਆ ਫੇਰ ਉਹਨੇ ਕਹਿਣਾ ਵਾ ਵੀ ਇਹ ਐਵੇਂ ਹੀ ਦੱਸ ਆਈ ਦੀਦੀ ਉੱਥੇ ਵੀ ਅਜੇ ਨਹੀਂ ਗੱਲ ਕਰਨੀ। ਜੇ ਮੈਂ ਨਹੀਂ ਦੱਸਦੀ ਤੇ ਜੇ ਕਿਸੇ ਦਿਨ ਡੈਡੀ ਆ ਗਿਆ ਤੇ ਫੇਰ ਵੀ ਉਹਨੇ ਕਹਿਣਾ ਵੀ ਤੁਸੀਂ ਮੈਨੂੰ ਦੱਸਿਆ ਨਹੀਂ। ਹੁਣ ਮੈਂ ਕੀ ਕਰਾਂ, ਦੱਸਾਂ ਕਿ ਨਾ ਦੱਸਾਂ ਉਹਨੂੰ? ਮੇਰਾ ਇਰਾਦਾ ਦੱਸ ਹੀ ਦਿੰਨੀ ਆ, ਵੇਖੀ ਜਾਊਗੀ ਜੋ ਹੋਊਗਾ। ਚੱਲ ਕਰਦੀ ਆ ਗੱਲ ਉਹਨਾਂ। ਰੁਪਿੰਦਰ।
ਆਇਓ ਦੀਦੀ।
ਹੋ ਗਈ ਸਫਾਈ?
ਹਾਂਜੀ, ਬਹਿ ਜਾਓ।
ਬਹਿ ਜਾ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਗੱਲ ਕਰਨੀ ਸੀ?
ਆਹੋ ਬਾਊ।
ਕੀ ਹੋਇਆ ਵਾ?
ਹੋਇਆ ਤੇ ਰੁਪਿੰਦਰ ਕੁਛ ਨਹੀਂ ਆ, ਮੈਨੂੰ ਵੀ ਸਮਝ ਨਹੀਂ ਸੀ ਲੱਗਣ ਡਈ ਵੀ ਮੈਂ ਤੇਰੇ ਨਾਲ ਗੱਲ ਕਰਾਂ ਕਿ ਨਾ ਕਰਾਂ।
ਤਾਂ ਵੀ ਦੀਦੀ ਦੱਸੋ ਸਹੀ, ਕਿਹੜੀ ਗੱਲ ਵਾ?
ਮੈਂ ਜਿੱਦਣ ਪਿੰਡ ਨਹੀਂ ਸੀ ਗਈ ਰੁਪਿੰਦਰ, ਤੇ ਮੈਂ ਸੋਚਿਆ ਵੀ ਚੱਲ ਮੰਮੀ ਨਾਲ ਗੱਲ ਕਰ ਦਿੰਨੀ ਆ, ਫੇਰ ਉਹਨਾਂ ਨੂੰ ਪਤਾ ਲੱਗੂਗਾ ਤੇ ਤੈਨੂੰ ਪਤਾ ਹੀ ਆ ਫਿਰ ਹਨਾ ਕਿੰਨਾ ਕਪੱਤ ਪੈਣਾ ਸੀਗਾ।
ਦੀਦੀ ਕਿਹੜੀ ਗੱਲ?
ਬਾਊ ਇਹੋ ਹੀ ਲਵਲੀ ਵੱਲੋਂ ਹੀ।
ਤੁਸੀਂ ਦੱਸਤਾ ਵਾ?
ਉਹੀ ਤੇ ਮੈਂ ਤੈਨੂੰ ਦੱਸਣ ਲੱਗੀ ਆ। ਮੈਂ ਮੰਮੀ ਨਾਲ ਗੱਲ ਕਰ ਦਿੱਤੀ, ਮੈਂ ਚੱਲ ਦੱਸ ਦਿੰਨੀ ਮਾੜਾ ਮੋਟਾ, ਫਿਰ ਵੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹਨਾ, ਤੇ ਯਕਦਮ ਪਤਾ ਲੱਗਾ ਤੇ ਫਿਰ ਜ਼ਿਆਦਾ ਗੱਲ ਵਧਣੀ ਸੀਗੀ।
ਦੀਦੀ ਤੁਸੀਂ ਹਲੇ ਨਹੀਂ ਨਾ ਦੱਸਣਾ, ਮੈਂ ਤੁਹਾਨੂੰ ਮਗਰ ਫੋਨ ਕਰਨਾ ਵੀ ਸੀ ਵੀ ਦੀਦੀ ਹਲੇ ਉੱਥੇ ਨਾ ਨਾ ਲਿਓ, ਕਿਉਂਕਿ ਤੁਹਾਨੂੰ ਪਤਾ ਤਾਂ ਸਹੀ ਆ, ਜੇ ਹੁਣ ਡੈ- ਉਹ ਤਾਇਆ ਜੀ ਉਹਨਾਂ ਨੂੰ ਪਤਾ ਲੱਗਾ ਵਾ ਨਾ, ਉਹਨਾਂ ਨੇ ਡੈਡੀ ਜੀ ਨਾਲ ਗੱਲ ਕਰ ਦੇਣੀ ਆ। ਮੈਂ ਨਹੀਂ ਚਾਹੁੰਦੀ ਕਿ ਡੈਡੀ ਨੂੰ ਹਲੇ ਵਾਲੀ ਗੱਲ ਦਾ ਪਤਾ ਲੱਗੇ।
ਨਹੀਂ ਰੁਪਿੰਦਰ, ਮੈਨੂੰ ਨਹੀਂ ਲੱਗਦਾ ਵੀ ਡੈਡੀ ਨਾ ਚਾਚੇ ਨਾਲ ਗੱਲ ਕਰੂਗਾ, ਕਿਉਂਕਿ ਡੈਡੀ ਨੇ ਸਭ ਕੁਝ ਹੱਥੀਂ ਕੀਤਾ ਵਾ।
ਵੇਖੋ ਦੀਦੀ, ਤਾਇਆ ਜੀ ਤੇ ਨਾ ਕਰਨਗੇ ਉਹ ਤੇ ਚਲੋ ਮੈਂ ਮੰਨਦੀ ਆ, ਪਰ ਤਾਈ ਜੀ ਨੇ ਕਰ ਦੇਣੀ ਆ ਨਾ, ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਸੁਭਾਅ ਦਾ।
ਇਹੋ ਹੀ ਗਲਤੀ ਤੇ ਮੈਂ ਕਰ ਬੈਠੀ ਆ ਰੁਪਿੰਦਰ। ਮੈਂ ਵੀ ਨਾ ਗੱਲ ਭਾਬੀ ਨਾਲ ਕਰਨੀ ਸੀ ਤੇ ਭਾਬੀ ਨਾਲ ਮੈਂ ਕੀਤੀ ਨਾ, ਸਗੋਂ ਤੇ ਮੈਂ ਮੰਮੀ ਨਾਲ ਕਰ ਬੈਠੀ ਤੇ ਮੰਮੀ ਨੇ ਤੇ ਜ਼ਿਆਦਾ ਹੀ ਖਲਾਰਾ ਪਾਤਾ ਉੱਥੇ ਤੇ।
ਦੀਦੀ ਆਹ ਵਾਲੀ ਗੱਲ ਦੱਸ ਕੇ ਨਾ ਤੁਸੀਂ ਤੇ ਫਿਕਰ ਜਿਹਦੇ ਵਿੱਚ ਹੀ ਪਾ ਦਿੱਤਾ ਵਾ।
ਰੁ-
ਤਾਈ ਜੀ ਨੇ ਵੇਖੋ ਡੈਡੀ ਜੀ ਨਾਲ ਗੱਲ ਕਰ ਦੇਣੀ ਆ ਤੇ ਡੈਡੀ ਨੇ ਫੇਰ ਟੈਨਸ਼ਨ ਲੈ ਲੈਣੀ ਆ। ਮੈਨੂੰ ਤੇ ਉਹਨਾਂ ਦੀ ਆ।
ਰੁਪਿੰਦਰ, ਮੈਂ ਤੇ ਆਪ ਉਦਾਂ ਦੀ ਟੈਨਸ਼ਨ ਜੇ ਇਸੇ ਕਰਕੇ ਤੂੰ ਪੁੱਛਦੀ ਨਹੀਂ ਸੀ ਹੋਇਆ ਕੀ ਹੋਇਆ ਕੀ ਹੈ, ਤੇ ਗੱਲ ਤੇ ਇਹੋ ਹੀ ਹੋਈ ਸੀਗੀ। ਉਹਨੇ ਮੁੜ ਕੇ ਉਸੇ ਵੇਲੇ ਡੈਡੀ ਨੂੰ ਦੱਸ ਦਿੱਤਾ।
ਮੈਨੂੰ ਦੀਦੀ ਉਦੋਂ ਦਾ ਹੀ ਲੱਗਣ ਦਿਆ ਸੀ, ਤੁਸੀਂ ਚੁੱਪ ਚੁੱਪ ਜੇ ਰਹਿੰਦੇ ਸੀ ਨਾ, ਤੁਸੀਂ ਖੁੱਲ ਕੇ ਗੱਲ ਹੀ ਕਰਨ ਦੇ ਸੀ। ਤੇ ਮੈਂ ਤੁਹਾਨੂੰ ਪੁੱਛਦੀ ਵੀ ਸੀ ਵੀ ਕੀ ਗੱਲ ਹੋਈ ਆ, ਕੀ ਗੱਲ ਹੋਈ ਆ, ਤੁਸੀਂ ਦੱਸਦੇ ਹੀ ਨਹੀਂ ਸੀ।
ਮੈਂ ਤੇ ਮੰਮੀ ਨਾਲ ਸਰਸਰੀ ਗੱਲ ਕੀਤੀ ਤੇ ਮੈਂ ਕਿਹਾ ਚੱਲ ਬਾਅਦ ਚ ਹੌਸਲੇ ਨਾਲ ਹਨਾ ਗੱਲ ਕਰ ਲਿਓ ਤੁਸੀਂ ਘਰ।
ਹਾਂਜੀ।
ਤੇ ਮੰਮੀ ਨੇ ਤੇ ਉਸੇ ਵੇਲੇ ਡੈਡੀ ਨੂੰ ਦੱਸ ਦਿੱਤਾ ਤੇ ਡੈਡੀ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਇੰਨਾ ਮੈਨੂੰ ਵੱਧ ਘੱਟ ਬੋਲੇ ਨਾ, ਤੈਨੂੰ ਪਤਾ ਤਾਂ ਹੈਗਾ ਹੀ ਆ ਡੈਡੀ ਦੇ ਸੁਭਾਅ ਦਾ। ਤੇ ਮੈਂ ਤੇ ਉਦਾਂ ਹੀ ਉੱਥੋਂ ਨਾ ਰੋਂਦੀ ਆਈ ਘਰ ਨੂੰ।
ਮੈਨੂੰ ਤੁਸੀਂ ਉਦੋਂ ਦੇ ਦੀਦੀ ਫਿਕਰ ਜਿਹਦੇ ਵਿੱਚ ਲੱਗਣ ਦੇ ਸੀ।
ਫਿਕਰ ਤੇ ਰੁਪਿੰਦਰ ਹੈਗਾ ਸੀਗਾ, ਪਰ ਜਿੱਦਾਂ ਉੱਦਣ ਮੈਂ ਆਈ ਆ ਨਾ, ਮੈਨੂੰ ਪਤਾ ਵਾ। ਤੇ ਹੁਣ ਮੈਨੂੰ ਇਹ ਡਰ ਵਾ ਵੀ ਕਿਤੇ ਕਿਸੇ ਦਿਨ ਡੈਡੀ ਇੱਥੇ ਨਾ ਆ ਜੇ ਤੇ ਇੱਥੇ ਨਾ ਖਲਾਰਾ ਵੱਧ ਜੇ ਕਿਤੇ।
ਦੀਦੀ ਉਹ ਤੇ ਫਿਰ ਉਹਨਾਂ ਨੇ ਆਉਣਾ ਹੀ ਆ ਇੱਥੇ, ਜਦੋਂ ਫਿਰ ਉਹਨਾਂ ਨੂੰ ਪਤਾ ਹੀ ਲੱਗ ਗਿਆ ਵਾ। ਮੈਂ ਤਾਂ ਕਹਿੰਦੀ ਸੀ ਵੀ ਚੱਲ ਉੱਥੇ ਹਾਲੇ ਕਿਸੇ ਨੂੰ ਨਾ ਹੀ ਪਤਾ ਲੱਗਦਾ ਤੇ ਚੱਲ ਵਧੀਆ ਗੱਲ ਸੀ, ਕਿਉਂਕਿ ਹੁਣ ਜੇ ਉੱਥੇ ਪਤਾ ਲੱਗਾ ਵਾ, ਹੁਣ ਡੈਡੀ ਨੂੰ ਦੱਸਣਗੇ, ਉਹ ਨਾਲ ਆਉਣਗੇ ਤੇ ਕਿੰਨਾ ਖਲਾਰਾ ਵਧਣਾ ਵਾ ਨਾ।
ਬਾਊ ਪਤਾ ਕੀ ਗੱਲ ਸੀ, ਜੇ ਅਸੀਂ ਉੱਥੇ ਨਾ ਵੀ ਨਾ ਨਾ ਦੱਸਦੇ, ਜੇ ਲਾਂਭੋ ਉਹਨਾਂ ਨੂੰ ਕਿਤੋਂ ਪਤਾ ਲੱਗ ਜਾਂਦਾ ਨਾ, ਤੇ ਫੇਰ ਉਹਨਾਂ ਨੇ ਸਾਨੂੰ, ਤੈਨੂੰ ਪਤਾ ਹੀ ਆ ਵੀ ਜਿੱਦਾਂ ਫਿਰ ਜ਼ਿਆਦਾ ਗੱਲ ਵੱਧ ਜਾਣੀ ਸੀ। ਤੇ ਮੈਂ ਤੇ ਇਸ ਕਰਕੇ ਦੱਸ ਦਿੱਤਾ।
ਚੱਲ ਦੀਦੀ ਹੁਣ ਵੇਖੀ ਜਾਊ ਫਿਰ ਹੁਣ ਕੀ ਬਣੂਗਾ, ਮੈਨੂੰ ਤੇ ਇਹੋ ਹੀ ਵੀ ਚੱਲ।
ਨਹੀਂ, ਉੱਦਾਂ ਤੇ ਕੱਲ ਆਇਆ ਸੀ ਭਾਬੀ ਦਾ ਫੋਨ, ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਵੀ ਭਾਬੀ ਹੋ ਸਕੇ ਤੇ ਡੈਡੀ ਨੂੰ ਮੈਂ ਕਿਹਾ ਇੱਥੇ ਨਾ ਆਉਣ ਦਿਓ।
ਅੱਛਾ। ਪਰ ਦੀਦੀ ਗੁੱਸਾ ਤੇ ਆਉਂਦਾ ਹੀ ਆ ਨਾ, ਤਾਇਆ ਜੀ ਨੇ ਆਖਣਾ ਵੀ ਪਹਿਲਾਂ ਗੱਲਾਂ ਹੋਰ ਸੀ ਤੇ ਹੁਣ ਵਿੱਚੋਂ ਨਿਕਲਣ ਕੁਛ ਹੋਰ ਦਈਆਂ ਵਾ।
ਗੁੱਸਾ ਬੜਾ ਸੀ। ਗੁੱਸੇ ਦਾ ਤੇ ਰੁਪਿੰਦਰ ਮੈਨੂੰ ਪਤਾ, ਜਿੱਦਾਂ ਉੱਦਣ ਉਹਨਾਂ ਨੇ ਮੇਰੇ ਨਾਲ ਕੀਤੀ ਆ ਨਾ, ਉਹ ਤੇ ਮੈਨੂੰ ਪਤਾ ਵਾ।
ਨਾ ਦੀਦੀ ਤੁਹਾਨੂੰ ਪਤਾ ਤਾਂ ਹੈਗਾ ਸੀ ਵੀ ਤਾਈ ਜੀ ਦਾ ਸੁਭਾਅ ਏਦਾਂ ਦਾ ਵਾ, ਝੱਟ ਉਸੇ ਵੇਲੇ ਗੱਲ ਕਰ ਦਿੰਦੇ ਆ, ਤੇ ਤੁਸੀਂ ਨਾ ਹੀ ਨਹੀਂ ਲੈਣਾ ਸਗੋਂ।
ਪਰ ਉਹਨਾਂ ਨੇ ਵੀ ਨਹੀਂ ਨਾ ਸਮਝੀ ਇੰਨੀ ਗੱਲ ਵੀ ਜੇ ਮੈਨੂੰ ਪਤਾ ਹੁੰਦਾ ਤੇ ਰੁਪਿੰਦਰ ਮੈਂ ਰਿਸ਼ਤਾ ਕਰਾਉਂਦੀ ਕਿਉਂ?
ਚੱਲ ਦੀਦੀ ਉਹ ਤੇ ਮੈਂ ਆਪਣੇ ਕਰਮਾਂ ਨੂੰ ਦਈ ਆ ਕੋਸਣ ਵੀ ਚੱਲ ਮੇਰੇ ਕਰਮਾਂ ਦੇ ਵਿੱਚ ਆਹ ਕੁਛ ਹੋਊਗਾ, ਪਰ ਮੈਂ ਨੀ ਗੀ ਚਾਹੁੰਦੀ ਹੈਗੀ ਕਿ ਮੇਰੇ ਬਦਲੇ ਹੁਣ ਉਹਨਾਂ ਵਿਚਾਰਿਆਂ ਨੂੰ ਵੀ ਦੁੱਖ ਮਿਲੇ, ਉਹ ਆਪਣੇ ਘਰ ਫਿਕਰ ਦੇ ਵਿੱਚ ਪਏ ਰਹਿਣ। ਮੈਂ ਤਾਂ ਹੁਣ ਜਿਹੜੀ ਹੈ ਹੀ ਹੈ ਔਖੀ ਹੈ ਹੀ ਆ।
ਮੈਂ ਤੇ ਇਹ ਕਰਕੇ ਗੱਲ ਕਰ ਦਿੱਤੀ ਵੀ ਚੱਲ ਰਲ ਮਿਲ ਕੇ ਉਹਨੂੰ ਸਮਝਾਵਾਂਗੇ, ਕਰਾਂਗੇ, ਪਰ ਮੈਨੂੰ ਥੋੜੀ ਪਤਾ ਸੀ ਵੀ ਡੈਡੀ ਨੇ ਇੰਨਾ ਹੀ ਭੜਕ ਜਾਣਾ ਵਾ।
ਮੈਂ ਦੀਦੀ ਇਸੇ ਕਰਕੇ ਚਾਹੁੰਦੀ ਸੀ ਵੀ ਉਹਨਾਂ ਤੱਕ ਗੱਲ ਨਾ ਹੀ ਪਹੁੰਚੇ ਤੇ ਚੰਗੀ ਗੱਲ ਵਾ। ਚੱਲ ਆਪਣੇ ਇੱਥੇ ਇਹਨਾਂ ਨੂੰ ਸਮਝਾਵਾਂਗੇ, ਚੱਲ ਆਪੇ ਕੀ ਪਤਾ ਸਮਝ ਹੀ ਜਾਣ।
ਰੁਪਿੰਦਰ ਮੈਨੂੰ ਵੀ ਇਹ ਸੀ ਵੀ ਜਿੱਦਾਂ ਹੁਣ ਤੂੰ ਵੀ ਕਹੀ ਜਾਂਦੀ ਸੀ ਵੀ ਮੈਂ ਚੱਲ ਜਾਣਾ, ਮੈਂ ਚੱਲ ਜਾਣਾ, ਤੇ ਜੇ ਤੂੰ ਚੱਲ ਜਾਂਦੀ ਤੇ ਫੇਰ ਗੱਲ ਕਿੱਥੋਂ ਤੱਕ ਜਾਣੀ ਸੀਗੀ।
ਉਹ ਦੀਦੀ ਜਾਣਾ ਮੈਂ ਕਿੱਥੇ ਆ, ਮੈਨੂੰ ਨਹੀਂ ਲੱਭਦਾ ਮਗਰ ਕੀ ਆ ਤੇ ਕੀ ਨਹੀਂ ਆ। ਉਹ ਤੇ ਮੈਂ ਉਦਾਂ ਹੀ ਇਹਨਾਂ ਨੂੰ ਡਰਾਵਾ ਦਿੰਦੀ ਸੀ ਵੀ ਮੈਂ ਚੱਲ ਜਾਣਾ ਵਾ, ਕੀ ਪਤਾ ਡਰਦੇ ਮਾਰੇ ਦੇ ਆਖ ਹੀ ਦੇਣ ਵੀ ਚੱਲ ਮੇਰਾ ਘਰ ਖਰਾਬ ਹੋਣ ਦਿਆ ਵਾ, ਮੈਂ ਹੁਣੇ ਹੀ ਹਟ ਜਾ। ਚੱਲ ਹੁਣ ਇਹਨੂੰ ਵੀ ਪਤਾ ਲੱਗ ਗਿਆ ਵਾ। ਉਹ ਤੇ ਮੈਂ ਇਹਨਾਂ ਨਾਲ ਕਰਦੀ ਸੀ। ਮੈਂ ਦੀਦੀ ਜਾ ਕੇ ਉੱਥੇ ਕੀ ਕਰਨਾ, ਮੈਨੂੰ ਕਿਹੜਾ ਪਤਾ ਨਹੀਂ ਆ।
ਹੁਣ ਮੰਮੀ ਉਦਣ ਸਮਾਨ ਵੱਲੋਂ ਵੀ ਕਹਿਣ ਡਈ ਸੀ ਤੇਰਾ ਭਰਾ ਕੀ ਲਿਆਇਆ, ਮੈਨੂੰ ਉੱਥੇ ਉਹ ਟਾਈਮ ਤੇ ਸਮਾਨ ਸੁੱਝਣ ਡਿਆ ਸੀ। ਮੈਂ ਤੇ ਆਪ ਜਿੱਦਾਂ ਆਈ ਆ ਤੇ ਮੈਨੂੰ ਪਤਾ ਵਾ ਵੀ ਮੈਂ ਜਿੱਦਾਂ ਇੱਥੇ ਪਹੁੰਚੀ ਆ ਉਦਣ। ਡੈਡੀ ਨੇ ਤੇ ਮੈਨੂੰ ਰੋਟੀ ਵੀ ਨਹੀਂ ਖਾਣ ਦਿੱਤੀ।
ਦੀਦੀ ਫਿਰ ਗੁੱਸੇ ਦੇ ਵਿੱਚ ਹੀ ਨਾ, ਨਾਲੇ ਆਪਣਾ ਖੂਨ ਵਾ, ਆਪਣੇ ਖੂਨ ਦਾ ਫਿਰ ਦੁੱਖ ਤੇ ਹੁੰਦਾ ਹੀ ਹੈ ਨਾ। ਹਾਲੇ ਕੋਈ ਹੋਵੇ ਬਗਾਨਾ ਕੋਈ ਤਾਂ ਵੀ ਬੰਦਾ ਜਰ ਲੈਂਦਾ ਵਾ।
ਨਾਲੇ ਬਹੂ ਉਹਨਾਂ ਨੂੰ ਵੀ ਇਹ ਸੀ ਵੀ ਅਸੀਂ ਹਨਾ ਉਦੋਂ ਸਾਰਾ ਕੰਮ ਕੀਤਾ, ਜੇ ਹੁਣ ਮੰਨ ਲਾ ਡੈਡੀ ਤੇਰੇ ਨੂੰ ਪਤਾ ਲੱਗੂਗਾ ਤੇ ਉਹ ਕੀ ਕਹੂਗਾ।
ਹਾਂਜੀ। ਉਹ ਤੇ ਮੈਂ ਕਹਿੰਦੀ ਆ ਵੀ ਕਿਤੇ ਆਪਸ ਵਿੱਚ ਨਾ ਕਿਤੇ ਉੱਥੇ ਲੜ ਪੈਣ ਵੀ ਚਾਹੇ ਤੂੰ ਭਰਾ ਮੇਰੇ ਨਾਲ ਏਦਾਂ ਕੀਤੀ, ਪਹਿਲਾਂ ਗੱਲਾਂ ਹੋਰ ਕਰਦਾ ਸੀ। ਹੁਣ ਸਾਨੂੰ ਤੇ ਪਤਾ ਹੀ ਆ ਵੀ ਜੋ ਇਹ ਘਰ ਦੇ ਵਿੱਚ ਬਣਿਆ ਵਾ, ਕਿਸ ਹਿਸਾਬ ਨਾਲ ਇਹ ਤੁਰੇ ਆ, ਕਿੱਧਰ ਨੂੰ ਇਹ ਗੱਲ ਗਈ ਆ। ਅਸੀਂ ਤੇ ਚਲੋ ਨਜਿੱਠ ਹੀ ਲੈਣੀ ਸੀ, ਤੇ ਹੁਣ ਉਹ ਮੈਨੂੰ ਇਹ ਆ ਵੀ ਕਿਤੇ ਉਹ ਟੈਨਸ਼ਨ ਲੈ ਕੇ ਆਪਸ ਵਿੱਚ ਨਾ ਕੋਈ ਲੜ ਪੈਣ ਕਿਤੇ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਪਤਾ ਮੈਂ ਅਜੇ ਡੈਡੀ ਉਦਣ ਹੀ ਗੁੱਸੇ 'ਚ, ਫੇਰ ਕਿਸੇ ਦਿਨ ਨਾ ਉਹਨਾਂ ਗੱਲ ਕਰੂੰਗੀ ਫੋਨ ਤੇ ਵੀ ਚੱਲ ਹਨਾ।
ਹਾਂਜੀ। ਫੋਨ ਤੇ ਹੀ ਕਰਨੀ, ਤੁਸੀਂ ਜਾ ਕੇ ਆਏ ਹੋ ਤਾਂ ਮੈਂ ਤਾਂ ਕਹਿੰਦੀ ਇੱਕ ਵਾਰ ਫੇਰ।
ਰੁਪਿੰਦਰ, ਮੇਰਾ ਜਾਣ ਨੂੰ ਹੁਣ ਜੀ ਨਹੀਂ ਕਰਦਾ, ਡੈਡੀ ਨਾ ਉਦਣ ਬੜਾ ਗੁੱਸੇ 'ਚ ਸੀ।
ਕੁਛ ਨਹੀਂ ਕਹਿਣਾ, ਕੋਈ ਗੱਲ ਨਹੀਂ, ਧੀਆਂ ਦੇ ਨਾਲ ਕੋਈ ਨਹੀਂ ਮਾਂ ਪਿਓ ਏਦਾਂ ਕਰਦਾ ਹੁੰਦਾ, ਕੋਈ ਨਹੀਂ ਉਹਨਾਂ ਨੂੰ ਗੁੱਸਾ ਆਏ ਤੇ ਉਹਨਾਂ ਨੇ ਇੰਨੀ ਗੱਲ ਕਹੀ ਆ, ਉਹਨਾਂ ਤੁਹਾਨੂੰ ਥੋੜਾ ਦੱਸ ਘਰੋਂ ਬਾਹਰ ਕੱਢ ਦੇਣਾ ਵਾ, ਫਿਰ ਵੀ ਅਕਸਰ ਧੀ ਆ ਤੁਸੀਂ ਉਹਨਾਂ ਦੇ।
ਨਹੀਂ, ਡੈਡੀ ਤੇ ਤੇ ਚਲੋ ਮੈਨੂੰ ਘੱਟ ਗੁੱਸਾ ਸੀ, ਮੈਨੂੰ ਮੰਮੀ ਤੇ ਬੜਾ ਗੁੱਸਾ ਸੀ ਰੁਪਿੰਦਰ ਉਦਣ, ਵੀ ਜੇ ਮੈਂ ਤੇਰੇ ਨਾਲ ਗੱਲ ਹਨਾ ਕਰ ਹੀ ਦਿੱਤੀ ਆ, ਤੂੰ ਮੈਨੂੰ ਚੱਲ ਜਾ ਲੈਂਦੇ, ਬਾਅਦ ਚ ਹੌਸਲੇ ਨਾਲ ਡੈਡੀ ਨਾਲ ਗੱਲ ਕਰੀ।
ਨਾ।
ਉਹਨੇ ਵੀ ਉਸੇ ਵੇਲੇ ਜਿੰਨਾ ਚਿਰ ਦੱਸ ਨਹੀਂ ਨਾ ਦਿੱਤੀ, ਉਹਨੂੰ ਵੀ ਠੰਡ ਨਹੀਂ ਪਈ ਉਹਨਾਂ ਚਿਰ।
ਦੀਦੀ, ਜਿਹੜੀ ਗੱਲ ਤੋਂ ਮੈਂ ਡਰਦੀ ਸੀ ਨਾ, ਉਹ ਕੰਮ ਹੋ ਹੀ ਗਿਆ ਵਾ।
ਚੱਲ ਕੋਈ ਨਹੀਂ ਰੁਪਿੰਦਰ,
ਮੈਨੂੰ ਇੱਧਰ ਦੀ ਇੰਨੀ ਫਿਕਰ ਨਹੀਂ ਸੀ ਹੈਗੀ ਜਿੰਨੀ ਮੈਨੂੰ ਉੱਧਰ ਦੀ ਲੱਗ ਗਈ ਆ ਹੁਣ।
ਹੁਣ ਨਾ ਵੇਖਦੀ ਆ ਮੈਂ ਫੇਰ, ਅਵਲ ਤੇ ਮੰਮੀ ਤੈਨੂੰ ਪਤਾ ਹੀ ਆ ਸੁਭਾਅ ਦਾ, ਇਹਨੇ ਕਿੱਥੋਂ ਛੇਤੀ ਜਾਣ ਦੇਣਾ ਵਾ।
ਹਾਂਜੀ।
ਤੇ ਭਾਜੀ ਤੇਰੇ ਨੂੰ ਪੁੱਛ ਗਏ ਨਾ ਕਿਸੇ ਦਿਨ, ਨਾ ਹੋਊਗਾ ਤੇ ਜਾਊਂਗੀ ਮੈਂ,
ਨਹੀਂ ਕੋਈ ਨਹੀਂ, ਤੁਸੀਂ ਕਰ ਲਿਓ ਭਾਜੀ ਨਾਲ ਸਲਾਹ ਤੇ ਕੋਈ ਨਹੀਂ ਤੁਸੀਂ ਹੋ ਕੇ ਆਇਓ। ਇਹ ਆ ਕਿ ਇੱਕ ਵਾਰ ਬੰਦਾ ਬਹਿ ਖਲੋ ਕੇ ਜਿਹੜੀ ਗੱਲ ਕਰ ਲੈਣੀ, ਉਹ ਉਹਦੇ ਨਾਲ ਦੀ ਚੀਜ਼ ਨਹੀਂ ਹੈਗੀ। ਫੋਨ ਤੇ ਤੇ ਫਿਰ ਏਦਾਂ ਹੀ ਆ।
ਜਾਂ ਫਿਰ ਮੈਂ ਨਾ ਮੰਮੀ ਨੂੰ ਬਹਾਨਾ ਲਾ ਕੇ ਜਾਊਂਗੀ ਵੀ ਮੈਂ ਸ਼ਹਿਰ ਜਾਣਾ।
ਚੱਲ ਕੋਈ ਗੱਲ ਨਹੀਂ, ਮੈਂ ਵੀ ਕਰ ਲੂੰਗੀ ਮਗਰੋਂ, ਕੋਈ ਨੀ, ਤੁਸੀਂ ਹੋ ਕੇ ਆਇਓ।
ਆਹੋ, ਤੇ ਫਿਰ ਮੈਂ ਕਰੂੰਗੀ ਡੈਡੀ ਨਾਲ ਹੌਸਲੇ ਨਾਲ ਗੱਲ ਵੀ ਚੱਲ ਡੈਡੀ ਹੁਣ ਕੋਈ ਗੱਲ ਨਹੀਂ, ਹੁਣ ਉੱਧਰ ਨਾ ਪਤਾ ਲੱਗੇ ਤੇ ਨਾਲੇ ਚਲੋ ਪਿਆਰ ਨਾਲ ਇਹਨੂੰ ਸਮਝਾ ਲਾਂਗੇ।
ਆਹ ਨਹੀਂ, ਉਹਨਾਂ ਦਾ ਗੁੱਸਾ ਦੀਦੀ ਜਾਇਜ਼ ਵਾ, ਉਹਨਾਂ ਨੂੰ ਗੁੱਸਾ ਤਾਂ ਹੁਣ ਕਰਨਾ ਹੀ ਆ ਕਿਉਂਕਿ ਉਹ ਆਪਣੀ ਥਾਂ ਸੱਚੇ ਆ। ਉਹ ਸਾਰਾ ਕੁਝ ਉਹਨਾਂ ਨੇ ਵੈਸੇ ਕਰਕੇ ਪਹਿਲਾਂ ਪੁੱਛਦੇ ਸੀ ਵੀ ਇਹ ਕੋਹ ਖਾਂਦਾ ਪੀਂਦਾ ਤਾਂ ਨਹੀਂ ਮੁੰਡਾ, ਉਦੋਂ ਸਭ ਕੁਝ ਆਂਦੇ ਨੇ ਠੀਕ ਠਾਕ ਵਧੀਆ ਵਾ। ਹੁਣ ਉਹਨਾਂ ਨੇ ਤਾਂ ਫਿਰ ਇਹੋ ਗੁੱਸੇ ਦੇ ਵਿੱਚ ਆਉਣਾ ਹੀ ਆ।
ਚੱਲ ਰੁਪਿੰਦਰ, ਮੈਂ ਵੀ ਉਦਣ ਦੀ ਬੜੀ ਪਰੇਸ਼ਾਨ ਸੀ ਤੇਰੇ ਨਾਲ ਗੱਲ ਕਰਕੇ ਨਾ, ਮੈਨੂੰ ਵੀ ਥੋੜਾ ਠੀਕ ਜਿਹਾ ਲੱਗਣ ਡਿਆ ਵਾ।
ਨਾ।
ਹੁਣ ਇਹ ਆ ਵੀ ਚੱਲ ਇੱਕ ਦੂਜੇ ਨਾਲ ਰਲ ਮਿਲ ਕੇ ਗੱਲ ਕਰਕੇ ਤੇ ਬੰਦਾ ਉਧਰ ਉਧਰ ਹੀ ਕਰ ਤੇ ਲੈਂਦਾ ਹੀ ਆ ਨਾ।
ਚੱਲ ਕੋਈ ਗੱਲ ਨਹੀਂ ਦੀਦੀ, ਕੋਈ ਨਹੀਂ, ਵੇਖ ਲਓ ਕੰਮ ਤੇ।
ਚੱਲ ਕੋਈ ਨਹੀਂ, ਕਰ ਲਾ ਤੂੰ ਕੰਮ ਤੇ ਮੈਂ ਵੀ ਵੇਖ ਲਾਂ ਰਸੋਈ ਦੇ ਵਿੱਚ।
ਠੀਕ ਆ। ਦੱਸ, ਮੈਂ ਉਦਣ ਹੀ ਇਹ ਗੱਲ ਤੋਂ ਡਰਨ ਦੀ, ਮੈਂ ਮਨ ਦੇ ਵਿੱਚ ਸੋਚਣ ਹੀ ਦਈ ਸੀ ਕਿ ਦੀਦੀ ਕਿਤੇ ਗੱਲ ਕਰ ਨਾ ਦੇਣ, ਕਰ ਨਾ ਦੇਣ, ਪਰ ਮੈਨੂੰ ਯਕੀਨ ਸੀ ਵੀ ਨਹੀਂ, ਦੀਦੀ ਨੇ ਗੱਲ ਨਹੀਂ ਹੀ ਕਰਨੀ ਹੈਗੀ। ਚੱਲ ਜੇ ਵਿਹਾਰੀ ਗੱਲ ਤਾਈ ਜੀ ਨਾਲ ਕਰ ਹੀ ਦਿੱਤੀ ਸੀ ਇਹਨਾਂ ਨੇ, ਤੇ ਉਹਨਾਂ ਨੂੰ ਵੀ ਕੀ ਲੋੜ ਪਈ ਸੀ ਉਸੇ ਟਾਈਮ ਤਾਇਆ ਜੀ ਦੇ ਕੰਨ ਭਰਨ ਦੀ। ਪਤਾ ਤਾਂ ਸਹੀ ਆ ਵੀ ਤਾਇਆ ਜੀ ਦਾ ਅੱਗੇ ਸੁਭਾਅ ਉਹੋ ਜਿਹਾ ਵਾ। ਹੁਣ ਜੇ ਕਿਤੇ ਉਹਨਾਂ ਨੇ ਡੈਡੀ ਨਾਲ ਗੱਲ ਕਰ ਦਿੱਤੀ ਨਾ, ਤੇ ਡੈਡੀ ਨੇ ਇੱਥੇ ਆ ਜਾਣਾ ਵਾ, ਤੇ ਉਹਨਾਂ ਮੈਨੂੰ ਇੱਥੇ ਇੱਕ ਮਿੰਟ ਵੀ ਨਹੀਂ ਰਹਿਣ ਦੇਣਾ। ਅੱਗੇ ਤੇ ਮੈਂ ਰਹੀ ਜਾਂਦੀ ਸੀ ਨਾ, ਹੁਣ ਨਹੀਂ ਉਹਨਾਂ ਰਹਿਣ ਦੇਣਾ। ਮੈਨੂੰ ਪਤਾ ਨਾ ਉਹਨਾਂ ਦੇ ਸੁਭਾਅ ਦਾ, ਕਿਉਂਕਿ ਕਿਹੜਾ ਪਿਓ ਕਹਿੰਦਾ ਵਾ ਕਿ ਉਹਦੀ ਧੀ ਔਖੀ ਹੋਵੇ। ਹਰ ਕੋਈ ਚਾਹੁੰਦਾ ਵਾ ਵੀ ਆਪਣੇ ਘਰ ਸੁਖੀ ਵਸੇ, ਤੇ ਜੇ ਉਹਨਾਂ ਨੂੰ ਏਡੀ ਵੱਡੀ ਗੱਲ ਦਾ ਪਤਾ ਲੱਗਾ ਨਸ਼ੇ ਬਾਰੇ, ਤੇ ਫੇਰ ਤੇ ਉਹਨਾਂ ਮੈਨੂੰ ਇੱਥੇ ਇੱਕ ਮਿੰਟ ਨਹੀਂ ਗਾ ਰਹਿਣ ਦੇਣਾ ਹੈਗਾ। ਹੁਣ ਪਤਾ ਨਹੀਂ ਕੀ ਬਣਦਾ ਵਾ ਗਾੜੀ ਤੇ ਕੀ ਨਹੀਂ ਬਣਦਾ। ਮੈਂ ਤੇ ਇਹੋ ਹੀ ਕਹਿੰਦੀ ਆ ਵੀ ਡੈਡੀ ਤੱਕ ਗੱਲ ਨਾ ਹੀ ਪਤਾ ਲੱਗੇ ਹਲੇ ਤੇ ਚੰਗੀ ਗੱਲ ਵਾ।
ਮੈਂ ਨਾ ਉਦੋਂ ਦੀ ਭਰਜਾਈ ਨਾ ਮੈਨੂੰ ਆਣ ਕੇ ਪਚੱਤਰੀ 'ਚ ਪਾ ਗਈ ਆ ਵੀ ਉਹ ਬੰਦੇ ਇੱਦਾਂ ਵਾ, ਫਲਾਣਾ ਵਾ, ਢੀਂਗ ਵਾ। ਮੈਂ ਉੱਥੇ ਗਿਆ ਹਾਂ, ਸਭ ਕੁਛ ਤੇ ਵਧੀਆ ਵਾ, ਘਰ ਬਾਰ ਵਧੀਆ ਬਣਾਇਆ, ਟਰੈਕਟਰ ਟਰਾਲੀਆਂ ਹਰ ਇੱਕ ਚੀਜ਼ ਤੇ ਉਹਨਾਂ ਦੇ ਘਰ ਖਲੋਤੀ ਆ।
ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਹੁਣ। ਮੇਰਾ ਇਰਾਦਾ ਵੱਡੇ ਭਰਾ ਨੂੰ ਕਵਾਂ, ਚੱਲ ਇੱਦਾਂ ਕਰਦਾ ਮੈਂ ਪਹਿਲਾਂ ਫੋਨ ਹੀ ਲਾ ਲੈਂਦਾ ਵਾਂ ਕੁੜੀ ਨੂੰ। ਪਰ ਜੇ ਉਹ ਤੰਗ ਹੁੰਦੀ ਤਾਂ ਉਹਨੇ ਦੱਸ ਦੇਣਾ ਸੀ ਵੀ ਡੈਡੀ ਜਾਂ ਮੈਂ ਤੰਗੀ ਆ ਜਾਂ ਇੱਦਾਂ ਵਾ ਫਲਾਂ ਢੀਂਗ ਆ। ਭਾਬੀ ਵੀ ਉੱਦਾਂ ਹੀ ਨਾ ਸੁਣੀ ਸੁਣਾਈ ਕਿਤੇ ਗੱਲ ਕਰ ਗਈ ਹੈ। ਮੈਂ ਫੋਨ ਲਾ ਕੇ ਗੱਲ ਕਰਦਾ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੂੰ ਸੁਣਾ ਪੁੱਤਰ ਰੁਪਿੰਦਰ, ਠੀਕ ਠਾਕ ਵਾਂ?
ਵਧੀਆ ਵਧੀਆ, ਠੀਕ ਜੇ। ਹੋਰ ਤੁਸੀਂ ਸੁਣਾਓ, ਸਿਹਤ ਠੀਕ ਆ?
ਬਸ ਵਧੀਆ ਵਧੀਆ, ਕਿਰਪਾ ਵਾ।
ਅੱਛਾ ਅੱਛਾ।
ਹਾਂ, ਤੇ ਤੂੰ ਫੋਨ ਫਾਨ ਹੀ ਨਹੀਂ ਕੀਤਾ, ਕਿੰਨੇ ਦਿਨ ਹੀ ਹੋ ਗਏ ਆ।
ਫੋਨ ਡੈਡੀ ਜੀ ਏਦਾਂ ਹੀ ਬਸ ਟਾਈਮ ਜਿਹਾ ਹੀ ਨਹੀਂ ਲੱਗਾ ਕਰਨ ਦਾ। ਮੈਂ ਕਰਨਾ ਸੀ ਸਗੋਂ, ਅੱਜ ਨਹੀਂ ਸੀ ਚੇਤਾ ਕਰਨ, ਮੈਂ ਜੋ ਕਰਦੀ ਆ।
ਅੱਛਾ।
ਤੇ ਆ ਹੀ ਗਿਆ ਤੁਹਾਡਾ।
ਉਹ ਮੈਂ ਨਾ ਪੁੱਤ ਫੋਨ ਕੀਤਾ ਵਾ, ਭਾਬੀ ਆਈ ਸੀ।
ਅੱਛਾ।
ਤੇ ਉਹ ਕਹਿਣ ਡਈ ਸੀ ਉਹ ਪ੍ਰਾਹੁਣੇ ਇੱਦਾਂ ਵਾ ਫਲਾਣ ਢੀਂਗ ਵਾ। ਮੈਂ ਕਿਹਾ ਮੈਂ ਤਾਂ ਉੱਥੇ ਗਿਆ ਹਾਂ ਤੇ ਇੱਥੇ ਇੱਦਾਂ ਦੀ ਤੇ ਗੱਲ ਕੋਈ ਨਹੀਂ ਆ।
ਨਹੀਂ ਨਹੀਂ ਡੈਡੀ ਜੀ, ਉਦਾਂ ਤੁਹਾਨੂੰ ਪਤਾ ਵਾ ਵੀ ਕੌਣ ਵੇਖ ਕੇ ਜਾਂਦਾ ਵਾ, ਤੁਸੀਂ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ।
ਇਹ ਤੁਹਾਨੂੰ ਤੁਸੀਂ ਗਿਆ ਵਾ, ਤੈਨੂੰ ਇੰਨਾ ਨਾ ਉੱਥੇ ਪਤਾ ਲੱਗਾ ਵੀ ਮੈਂ ਵੇਖਾਂ। ਮੈਂ ਕਿਹਾ ਮੈਂ ਘਰ ਬਾਹਰ ਹੀ ਵੇਖਣਾ ਸੀ ਕਿ ਮੈਂ ਉੱਥੇ ਉਹਨਾਂ ਦਾ ਕੀ, ਬਾਕੀ ਹਰ ਇੱਕ ਚੀਜ਼ ਤਾਂ ਉਹਨਾਂ ਦੇ ਘਰ ਵਾ।
ਡੈਡੀ ਜੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਏ ਵੀ ਆ, ਘਰ ਬਾਰ ਵਧੀਆ ਵਾ, ਸਮਾਨ ਨਾਲ ਵੇਖੋ ਸਾਰੇ ਕਮਰੇ ਭਰੇ ਪਏ ਆ, ਤੁਸੀਂ ਆਏ ਵੇਖਿਆ ਹੀ ਆ।
ਉਹ ਮੈਂ ਤੇ ਪੁੱਤ ਵੇਖ ਕੇ ਗਿਆ ਵਾਂ, ਪਰ ਉਹ ਮੈਨੂੰ ਨਾ ਫਿਕਰਾਂ ਜਿਹਾਂ 'ਚ ਪਾ ਗਈ ਸੀ ਤੇ ਮੈਂ ਤਾਂ ਹੀ ਫੋਨ ਲਾਇਆ ਸੀ। ਮੈਂ ਕਿਹਾ ਚੱਲ ਫੋਨ ਕਰਕੇ ਕੁੜੀ ਨੂੰ ਪੁੱਛਦਾ ਵੀ ਠੀਕ ਠਾਕ ਵਾਂ ਤੂੰ।
ਔਰ ਡੈਡੀ ਜੀ ਸਭ ਕੁਛ ਵਧੀਆ ਠੀਕ ਠਾਕ, ਮੈਂ ਬੜੀ ਖੁਸ਼ ਵਾਂ ਇੱਥੇ। ਪਤਾ ਨਾ ਕੀ ਆ, ਜਿਹੜਾ ਸ਼ਰੀਕਾ ਨਾ ਉਹ ਵੇਖ ਕੇ ਜਰਦਾ ਨਹੀਂ ਹੁੰਦਾ। ਤਾਈ ਦਾ ਤੁਹਾਨੂੰ ਅੱਗੇ ਪਤਾ ਵਾ, ਉਹਦਾ ਸੁਭਾਅ ਹੀ ਏਦਾਂ ਦਾ ਵਾ, ਉਹ ਫਟ ਉਸੇ ਵੇਲੇ ਗੱਲ ਕਰ ਦਿੰਦੀ ਆ ਵੀ ਇਹ ਫਿਕਰ ਦੇ ਵਿੱਚ ਪਿਆ ਹੀ ਰਵੇ, ਇਹ ਕਦੀ ਸੁਖੀ ਹੈਗਾ ਆਪਣੇ ਘਰ।
ਮੈਂ ਤੇ ਲੰਮਾ ਪਿਆ ਹਾਂ ਤੇ ਇੱਧਰ ਦੁਪਹਿਰੇ ਹੀ ਆ ਗਈ ਇਹ ਆਹ ਗੱਲਬਾਤ ਵਾ, ਤੈਨੂੰ ਪਤਾ ਲੱਗ ਜੂਗਾ ਥੋੜ੍ਹੇ ਦਿਨਾਂ 'ਚ ਹੀ ਆਊਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ ਇੱਦਾਂ ਦੀ, ਮੈਂ ਗਿਆ ਹਾਂ, ਦਲਜਿੰਦਰ ਨੇ ਕਰਾਇਆ ਰਿਸ਼ਤਾ, ਉਹ ਵੀ ਤੇ ਸਾਡੀ ਤੇ ਧੀ ਆ।
ਹਾਂਜੀ, ਉਹੋ ਹੀ ਨਾ, ਚਲੋ ਡੈਡੀ ਜੀ ਘਰ ਚੋਂ ਹੀ ਕਰਾਇਆ ਵਾ, ਕਿਹੜਾ ਉੱਥੇ ਬਗਾਨੇ ਨੇ ਕਰਾਇਆ, ਜੇ ਜਿੱਦਾਂ ਝੂਠ ਬੋਲਣਾ ਚਾਹੇ ਕਿੱਦਾਂ ਵਾ।
ਹਾਂ,
ਏਦਾਂ ਦੀ ਨੀ ਕੋਈ ਗੱਲ ਵੀ ਤੁਸੀਂ ਨੀ ਕਿਸੇ ਦੀਆਂ ਗੱਲਾਂ ਵਿੱਚ ਆਉਣਾ ਹੈਗਾ। ਜੇ ਕੋਈ ਗੱਲ ਹੋਊ ਤਾਂ ਮੈਂ ਆਪੇ ਦੱਸ ਦੂੰ ਤੁਹਾਨੂੰ।
ਮੈਂ ਤੇ ਉਹਨੂੰ ਦੱਸਿਆ, ਮੈਂ ਕਿਹਾ ਵੀ ਰੁਪਿੰਦਰ ਨੇ ਤੇ ਮੈਨੂੰ ਦੱਸ ਦੇਣਾ ਸੀ ਵੀ ਡੈਡੀ ਆਹ ਗੱਲਬਾਤ ਵਾ ਜਾਂ ਕਿੱਦਾਂ ਵਾ। ਨਹੀਂ, ਉਹ ਦਾਦੀ ਨੇ ਤੁਹਾਨੂੰ ਦੱਸਿਆ ਫਲਾਂ ਢੀਂਗ ਵਾ, ਇੱਦਾਂ ਦੀਆਂ ਗੱਲਾਂ ਕਰਕੇ ਗਾਂਹ ਗਈ ਉਹ।
ਹਾਂਜੀ। ਉਹ ਨਹੀਂ ਨਹੀਂ, ਕੋਈ ਨੀ, ਅਸੀਂ ਆਵਾਂਗੇ ਕਿਸੇ ਦਿਨ ਤੇ ਕੋਈ ਨੀ, ਤੁਸੀਂ ਫਿਕਰ ਵਾਲੀ ਕੋਈ ਗੱਲ ਨੀ ਗੀ ਹੈਗੀ ਇੱਥੇ, ਸਭ ਕੁਛ ਵਧੀਆ ਠੀਕ ਠਾਕ ਆ।
ਹਾਂ, ਚਲੋ ਮਾਰਿਓ ਫਿਰ ਚੱਕਰ ਹੈਂ।
ਹਾਂਜੀ, ਨਹੀਂ ਕੋਈ ਨੀ, ਅਸੀਂ ਆਵਾਂਗੇ ਕਿਸੇ ਦਿਨ ਤੇ ਨਾ ਹੋਊ ਤੇ ਕੋਈ ਨੀ ਤੁਸੀਂ ਆ ਜਿਓ।
ਹਾਂ ਚਲੋ ਵੇਖਦਾ, ਜੇ ਮੇਰਾ ਟਾਈਮ ਲੱਗੂਗਾ ਮੈਂ ਆ ਜਾਊਂਗਾ, ਜੇ ਤੁਹਾਡਾ ਲੱਗੂਗਾ ਤਾਂ ਤੁਸੀਂ ਆ ਜਾਇਓ।
ਹਾਂਜੀ, ਨਹੀਂ ਕੋਈ ਨੀ, ਠੀਕ ਠਾਕ ਵਧੀਆ ਵਾ।
ਹਾਂ,
ਜੇ ਕੋਈ ਗੱਲਬਾਤ ਹੋਊ ਕੋਈ ਨੀ ਮੈਂ ਦੱਸੂ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ ਐਵੇਂ।
ਉਹ ਚੱਲ ਪੁੱਤ ਫਿਰ ਮੇਰਾ ਧਿਆਨ ਜਿਹਾ ਸੀ, ਮੈਂ ਤਾਂ ਫੋਨ ਕੀਤਾ ਸੀ।
ਹਾਂ, ਹੈ ਨੀ, ਉਹ ਤੁਹਾਨੂੰ ਪਤਾ ਸਹੀ ਉਹਨਾਂ ਦੇ ਸੁਭਾਅ ਦਾ ਐਵੇਂ
ਹਾਂ ਉਹ ਹੈ ਤੇ ਇੱਦਾਂ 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 ਹੀ ਆ।
ਪਹਿਲਾਂ ਵੀ ਕਈ ਕੁਛ ਕਰਦੀਆਂ ਹੁੰਦੀਆਂ ਸੀ। ਹਾਂਜੀ।
ਚੱਲ ਠੀਕ ਆ ਫਿਰ ਮੇਰਾ ਪੁੱਤ, ਹੈ ਕਰੋ ਤੁਸੀਂ ਆਪਣਾ ਕੰਮ।
ਠੀਕ ਹੈ ਠੀਕ ਹੈ, ਕੋਈ ਨੀ ਕਰੂੰ ਮੈਂ ਫੇਰ।
ਚੰਗਾ ਜੀ। ਹਾਂ ਠੀਕ ਆ ਜੀ।
ਚੰਗਾ।
ਲੈ ਉਹ ਕਹਿਣ ਡਈ ਮੈਂ ਆਪਣੇ ਘਰ ਬੜੀ ਵਧੀਆ ਵਾਂ, ਸਭ ਕੁਝ ਠੀਕ ਠਾਕ ਵਾ। ਗੱਲ ਰੁਪਿੰਦਰ ਦੀ ਠੀਕ ਵਾ ਵੀ ਸ਼ਰੀਕਾ ਵੇਖ ਕੇ ਜਰਦਾ ਨਹੀਂ ਹੁੰਦਾ ਤੇ ਆਪਣੇ ਕੋਲੋਂ ਗੱਲਾਂ ਗੁੱਲਾਂ ਲਾ ਕੇ ਕਰ ਗਈ ਆ। ਚਲੋ ਉੱਠ ਕੇ ਚਾਹ ਪਾਣੀ ਤੇ ਬਣਾਵਾਂ।
ਰੋਟੀ ਖਾਣੀ ਆ, ਸਬਜ਼ੀ ਤੇ ਹੈਗੀ ਆ, ਦਹੀਂ ਲੈ ਲੈਣੀ ਮਾਸਾ ਨਾਲ। ਮੈਨੂੰ ਸਮਝ ਨਹੀਂ ਆਉਣ ਡਈ, ਦਲਜਿੰਦਰ ਆਈ ਨੂੰ ਅੱਠ ਦਿਨ ਹੋ ਗਏ ਆ, ਦੋਵੇਂ ਸਾਲੀਆਂ ਦਾ ਭਰਾ ਬਾਹਰੋਂ ਆਇਆ ਵਾ, ਹੱਥ ਲਮਕਾਉਂਦੀ ਆ ਗਈ, ਕੋਈ ਚੀਜ਼ ਨਾ ਇਹਦੇ ਵਾਸਤੇ ਲਿਆਇਆ ਹੋਊਗਾ। ਤੇ ਨਾਲੇ ਉਦਾਂ ਦੀ ਚੁੱਪ ਚਪੀਤੀ ਜੀ ਆ, ਖੁੱਲ ਕੇ ਗੱਲਬਾਤ ਨਹੀਂ ਕਰਨ ਡਈ ਉਹੋ ਜੀ। ਪਤਾ ਨਹੀਂ ਵੀ ਉੱਥੇ ਗੱਲਬਾਤ ਹੋਈ ਕੀ ਆ। ਮੇਰਾ ਤੇ ਇਰਾਦਾ ਇੱਕ ਵਾਰ ਪੁੱਛਾਂ ਇਹਨੂੰ ਵੀ ਅੱਠ ਦਿਨ ਹੋ ਗਏ ਆ, ਤੇਰਾ ਭਰਾ ਤੈਨੂੰ ਮਿਲਣ ਆਇਆ ਹੀ ਨਹੀਂਗਾ। ਚੱਲ ਭਾਵੇਂ ਤੂੰ ਜਾ ਹੀ ਆਈ ਆ, ਫੇਰ ਵੀ ਉਹਨੂੰ ਤਾਂ ਚਾਹੀਦਾ ਸੀ ਨਾ ਵੀ ਮੈਂ ਆਇਆ ਵਾਂ ਤੇ ਭੈਣ ਕੋ ਹੋ ਕੇ ਆਵਾਂ। ਚੱਲ ਪੁੱਛਦੀ ਆ, ਮੈਨੂੰ ਤਾਂ ਪੱਕਾ ਲੱਗਦਾ ਉੱਥੇ ਕੋਈ ਗੱਲਬਾਤ ਹੋਈ ਆ, ਤਾਂ ਹੀ ਨਾ ਗੂਗਲ ਜੀ ਹੋਈ ਆ, ਉਹੋ ਜਿਹੀ ਗੱਲ ਨਹੀਂ ਖੁੱਲ ਕੇ ਕਰਨ ਡਈ। ਦਲਜਿੰਦਰ,
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ ਹੁਣ? ਇਹ ਪਤਾ ਨਹੀਂ ਕਾਹਤੋਂ ਰੌਲਾ ਪਾਈ ਜਾਂਦੀ ਹੈ, ਆਵਾਜ਼ਾਂ ਮਾਰੀ ਜਾਂਦੀ ਹੈ। ਕੰਮ ਤੇ ਸਾਰਾ ਨਿਬੇੜ ਕੇ ਆਈ ਆ। ਚੱਲ ਜਾ ਕੇ ਵੇਹਨੀ ਆ ਭਲਾ ਕੀ ਕਹਿੰਦੀ ਆ ਇਹ ਹੁਣ। ਆ ਗਈ ਆ, ਆਵਾਜ਼ਾਂ ਮਾਰਨ ਡੇ ਮੰਮੀ।
ਆਵਾਜ਼ ਤੇ ਤੈਨੂੰ ਮੈਂ ਤਾਂ ਮਾਰੀ ਆ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਉਦਾਂ ਹੀ ਲੱਗੀ ਤੇਰੇ ਨਾਲ ਗੱਲ ਕਰਨ।
ਹੋਇਆ ਕੀ ਆ ਮੰਮੀ?
ਹੁਣਾ ਕੀ ਆ ਦਲਜਿੰਦਰ, ਜਿੱਦਣ ਤੇ ਤੂੰ ਪਿੰਡੋਂ ਹੋ ਕੇ ਆਈ ਆ ਨਾ, ਗੁੰਮ ਗੁੰਮ ਜੀ ਆ, ਮੈਂ ਤੇਰੇ ਮੂੰਹ ਵੱਲ ਵੇਖਣ ਡਈ ਆ। ਕੋਈ ਗੱਲ ਹੈਗੀ ਆ ਤੇ ਤਾਂ ਵੀ ਦੱਸ। ਤੇ ਦੂਜਾ ਤੇਰਾ ਭਰਾ ਨਹੀਂ ਆਇਆ, ਅੱਠ ਦਸ ਦਿਨ ਹੋ ਗਏ ਉਹਨੂੰ ਆਏ ਨੂੰ।
ਕੋਈ ਗੱਲ ਨਹੀਂ ਮੰਮੀ, ਆ ਜਾਊਗਾ ਉਹ ਵੀ। ਏਦਾਂ ਹੀ ਤੁਹਾਨੂੰ ਪਤਾ ਹੀ ਆ ਜਦੋਂ ਬਾਹਰੋਂ ਅੰਦਰੋਂ ਆਉਂਦੇ ਆ ਤੇ ਫਿਰ ਆ ਕੇ ਤੇ ਪਾਣੀ ਪੂਣੀ ਵੀ ਨਹੀਂ ਸਿਖਾਉਂਦਾ ਹੈਗਾ, ਠੀਕ ਠੂਕ ਜਿਹਾ ਨਹੀਂ ਥੋੜਾ ਉਹ।
ਅੱਛਾ ਠੀਕ ਵਾ, ਚੱਲ ਕੋਈ ਨਹੀਂ, ਸਾਥ ਦੇਣੀ ਹੋ ਜਾਂਦਾ ਆਣ ਕੇ।
ਕੋਈ ਨਹੀਂ, ਆਊਗਾ ਕਿਸੇ ਦਿਨ।
ਠੀਕ, ਹੋਰ ਠੀਕ ਠਾਕ ਹੀ ਪਿੰਡ ਸਾਰੇ?
ਹਾਂਜੀ ਠੀਕ ਹੀ।
ਤੇ ਫਿਰ ਤੂੰ ਕਿਉਂ ਚੁੱਪ ਚੁੱਪ ਆ?
ਮੈਂ ਚੁੱਪ ਕੀ ਹੋਣਾ ਵਾ ਮੰਮੀ?
ਹੂੰ।
ਚੁੱਪ ਤੇ ਮੈਂ ਆਪੇ ਹੀ ਹੋਣਾ ਵਾ। ਉਹਨਾਂ ਨੂੰ ਲਵਲੀ ਬਾਰੇ ਪਤਾ ਲੱਗ ਗਿਆ ਵਾ ਸਭ ਕੁਛ।
ਉਹਨਾਂ ਨੂੰ ਪਤਾ ਲੱਗ ਗਿਆ ਵਾ? ਉਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ?
ਪਤਾ ਉਹਨਾਂ ਨੂੰ ਕਿੱਥੋਂ ਲੱਗਣਾ ਸੀਗਾ, ਮੈਂ ਹੀ ਗੱਲ ਕੀਤੀ ਸੀ ਉਹਨਾਂ ਨਾਲ। ਮੈਂ ਕਿਹਾ ਕੱਲ ਨੂੰ ਲਾਂਭੋ ਸਾਂਭੋ ਵੀ ਤੇ ਪਤਾ ਲੱਗਣਾ ਹੀ ਆ।
ਤੇ ਤੂੰ ਫਿਰ ਚੰਗੀ ਕੀਤੀ, ਤੂੰ ਕਿਉਂ ਦੱਸਿਆ?
ਤੇ ਚੰਗੀ ਨਹੀਂ ਕੀਤੀ ਤੇ ਮੈਂ ਮਾੜਾ ਵੀ ਕੀ ਕੀਤਾ?
ਆਹੋ, ਆਪਣੇ ਘਰ ਦੀ ਆਪੇ ਮਿੱਟੀ ਪੁੱਟੋ ਹੁਣ।
ਤੇ ਜੇ ਲਾਂਭੋ ਕੋਈ ਦੱਸ ਦਿੰਦਾ ਤੇ ਫੇਰ ਨਹੀਂ ਮਿੱਟੀ ਪੁੱਟੀ ਜਾਣੀ।
ਲਾਂਭੋ ਭਾਵੇਂ ਸੌ ਵਾਰਾਂ ਦੱਸ ਦਿੰਦਾ, ਤੂੰ ਕਿਉਂ ਦੱਸਿਆ?
ਤੇ ਮੈਂ ਤੇ ਦੱਸਣਾ ਸੀ, ਅਗਲਿਆਂ ਨੇ ਤੇ ਮੁੜ ਕੇ ਮੈਨੂੰ ਪੁੱਛਣਾ ਸੀ ਨਾ ਵੀ ਕਿਰਾਇਆ ਤੂੰ ਆ, ਤੈਨੂੰ ਪਹਿਲਾਂ ਨਹੀਂ ਪਤਾ?
ਫੇਰ ਫਿਰ ਕੀ ਆਂਦੇ ਸੀ ਉਹ?
ਉਹਨਾਂ ਨੇ ਕੀ ਕਹਿਣਾ ਵਾ, ਡੈਡੀ ਡਿਆ ਸੀ, ਪਤਾ ਹੀ ਆ ਤੁਹਾਨੂੰ ਜਿੱਦਾਂ ਦਾ ਹੈਗਾ ਵਾ।
ਹੂੰ।
ਹੁਣ ਵੇਖੋ ਆਉਂਦੇ ਕਿਸੇ ਦਿਨ ਕੀ ਬਣਦਾ ਵਾ।
ਚੱਲ ਆ ਜਾਣ, ਇੱਥੇ ਕਿਹੜੀ ਗੋਲੀ ਚਲਾ ਦੇ ਲੱਗੇ ਆ ਵੀ ਸਾਨੂੰ ਏਡਾ ਡਰ ਵਾ, ਕੀ ਕਰ ਦੇਣਗੇ? ਲੋਕਾਂ ਦੇ ਮੁੰਡੇ ਕਿਹੜੇ ਖਾਂਦੇ ਪੀਂਦੇ ਨਹੀਂਗੇ।
ਤੁਸੀਂ ਤੇ ਮੰਮੀ ਹੱਦ ਹੀ ਕਰੀ ਜਾਂਦੇ ਹੀ ਹੋ ਬਸ, ਅਜੇ ਵੀ ਨਹੀਂ ਤੁਹਾਨੂੰ ਡਰ ਪਿਆ ਕਿਸੇ ਗੱਲ ਦਾ ਵੀ ਹਨਾ।
ਨਹੀਂ ਜਦੋਂ ਆਪਣੇ ਘਰ ਦਾ ਜਲੂਸ ਤੁਸੀਂ ਆਪ ਹੀ ਕੱਢਣ ਡਈਆਂ ਜੇ, ਫਿਰ ਮੈਂ ਕਿੰਨਾ ਕੁ ਚਿਰ ਡਰ ਡਰ ਕੇ ਰਵਾਂ?
ਅਸੀਂ ਕਾਹਦਾ ਜਲੂਸ ਕੱਢਣ ਡਈਆਂ ਵਾ? ਜਲੂਸ ਤੇ ਕੱਢਿਆ ਕੱਢਣ ਵਾਲੇ ਨੇ।
ਚੱਲ ਕੋਈ ਨਹੀਂ, ਆਉਣਗੇ ਨਾ ਤੇ ਤੁਸੀਂ ਬਹਿ ਕੇ ਲਾਗੇ ਗੱਲ ਕਰ ਲਿਓ, ਮੈਨੂੰ ਨਾ ਕਿਸੇ ਗੱਲ ਵਿੱਚ ਲਿਆਇਓ ਤੇ ਨਾ ਮੈਂ ਲਾਗੇ ਬਹਿਣਾ ਜੇ।
ਤੁਹਾਨੂੰ ਗੱਲ 'ਚ ਆਉਣਾ ਹੀ ਪੈਣਾ ਵਾ।
ਕਿਹੜੀ ਗੱਲ ਆਉਣਾ ਪੈਣਾ ਮੈਨੂੰ?
ਕਿਉਂ ਆਉਣਾ ਨਹੀਂ ਪੈਣਾ?
ਤੁਸੀਂ ਸਾਰੇ ਬੜੇ ਸਿਆਣੇ ਜੇ, ਤੁਸੀਂ ਨਜਿੱਠ ਲੈਣੀ ਇਹ ਗੱਲ ਆਪੇ ਹੀ।
ਅਸੀਂ ਕਾਹਦੀ ਨਜਿੱਠਣੀ ਆ? ਨਜਿੱਠੋ ਹੁਣ ਤੁਸੀਂ ਜਿਨ੍ਹਾਂ ਨੇ ਭੂਏ ਚੜਾਇਆ ਵਾ।
ਫਿਰ ਮੈਂ ਤੇ ਨਜਿੱਠਣ ਡਈ ਆ, ਤੈਨੂੰ ਦੱਸਣ ਦੀ ਕੀ ਲੋੜ ਸੀ ਉੱਥੇ?
ਤੇ ਮੈਂ ਤੇ ਫਿਰ ਦੱਸਣੀ ਸੀ।
ਚੱਲ ਸੋਹਣੀ ਘਰ ਆਈ ਆ ਫਿਰ ਤੂੰ। ਨਹੀਂ ਵਲੀਆਂ ਤਾਂ ਤੂੰ ਇਸੇ ਗੱਲ ਕਰਨ ਡਈ ਹਾਂ ਵੀ ਜਾ ਕੇ ਉੱਥੇ ਦੱਸਾਂ ਦਵਾ ਦਾ, ਮੈਨੂੰ ਨਹੀਂ ਪਤਾ ਵੀ ਕਾਹਦਾ ਕਰਕੇ ਕਾਹਲੀ ਪਈ ਵੀ ਮੈਂ ਪਿੰਡ ਜਾਣਾ ਵਾ।
ਤੇ ਮੈਂ ਤੇ ਮੰਮੀ ਦੱਸਣਾ ਸੀ, ਮੈਨੂੰ ਤੇ ਦੱਸਣਾ ਹੀ ਪੈਣਾ ਸੀ, ਅੱਜ ਨਾ ਦੱਸਦੀ ਤੇ ਕੱਲ ਦੱਸਦੀ।
ਬਾਹਰੋਂ ਕਿਹਨੇ ਦੱਸਣਾ ਸੀ? ਜਦੋਂ ਰਿਸ਼ਤਾ ਕੀਤਾ ਸੀ ਪੁੱਛ ਦੱਸ ਕੇ ਉਹਨਾਂ ਕੀਤਾ ਸੀ, ਉਦੋਂ ਨਾ ਕਿਸੇ ਨੇ ਦੱਸਿਆ।
ਉਹਨਾਂ ਨੇ ਪੁੱਛਿਆ ਦੱਸਿਆ ਨਹੀਂ ਨਾ ਕੁਛ ਵੀ, ਜੇ ਪੁੱਛਿਆ ਹੁੰਦਾ ਤੇ ਸ਼ਾਇਦ ਕੋਈ ਪਿੰਡ ਚੋਂ ਦੱਸ ਹੀ ਦਿੰਦਾ। ਉਹਨਾਂ ਨੇ ਤੇ ਮੇਰੇ ਸਿਰ ਤੇ ਸਾਰੀ ਗੱਲ ਰਹਿਤੀ।
ਨਹੀਂ ਸਾਰੇ ਕੰਮ ਆਹ ਤੇਰੇ ਸਿਰ ਤੇ ਕਰਤਾ, ਜਿਹੜੇ ਧੀ ਦਿੰਦੇ ਆ ਨਾ ਸੌ ਥਾਂ ਪੁੱਛਦੇ ਆ, ਫੇਰ ਰਿਸ਼ਤਾ ਕਰਦੇ ਆ।
ਮੈਂ ਤੇ ਆਂਦੀ ਵੀ ਚੰਗਾ ਹੁੰਦਾ ਜੇ ਪੁੱਛ ਲੈਂਦੇ ਤੇ ਤੇ ਨਾਲੇ ਵਾਹਵਾ ਫਿਰ ਨੇਪਰੇ ਚੜ ਜਾਂਦਾ।
ਚੱਲ ਕੋਈ ਗੱਲ ਨਹੀਂ, ਨੇਪਰੇ ਚੜ, ਜੇ ਤੂੰ ਨਾ ਨਾ ਕਰਾਉਂਦੀ ਫੇਰ ਤਾਂ ਉਹਦਾ ਰਿਸ਼ਤਾ ਨਹੀਂ ਹੋਣਾ, ਛੜਾ ਰਹਿ ਚੱਲਿਆ ਸੀ।
ਤੇ ਕਰਾ ਨਾ ਲਿਆ ਫਿਰ, ਹੋਇਆ ਨਹੀਂ ਕਿਤੇ।
ਤੇ ਹੋ ਜਾਂਦਾ, ਨਹੀਂ ਹੋ ਜਾਂਦਾ, ਬੁੱਢਾ ਹੋ ਗਿਆ ਸੀ।
ਤੇ ਚੱਲ ਕੋਈ ਨਹੀਂ, ਹੁਣ ਉਹ ਲੈ ਜਾਣਗੇ ਨਾ ਤੇ ਕੋਈ ਗੱਲ ਨਹੀਂ, ਹੁਣ ਕਰਾ ਲਿਓ ਜਿੱਥੇ ਹੁੰਦਾ।
ਕੋਈ ਨਹੀਂ, ਖੜਦੇ ਤੇ ਲੈ ਜਾਣ, ਐਡਾ ਵੀ ਡਰ ਨਹੀਂ ਪਿਆ।
ਉਹਨਾਂ ਨੇ ਇੱਕ ਨੂੰ ਨਹੀਂ ਖੜਨਾ, ਜੇ ਜਾਣਗੀਆਂ ਤੇ ਦੋਵੇਂ ਹੀ ਜਾਣਗੀਆਂ ਹੁਣ।
ਚੱਲ ਜਾਓ ਜਾਓ, ਕੋਈ ਨਹੀਂ, ਕੋਈ ਗੱਲ ਨਹੀਂ, ਲੱਭ ਲੂੰਗੀ ਮੈਂ, ਜਾ ਤੂੰ।
ਦੋਵਾਂ ਵਾਸਤੇ ਲੱਭ ਲਿਓ ਹੁਣ। ਆਹ ਕਰ ਲਿਓ ਦੋਵਾਂ ਦਾ ਹੁਣ।
ਕੋਈ ਨਹੀਂ ਕਰ ਲੂੰਗੀ। ਤੁਹਾਡੇ ਵਰਗੀਆਂ ਸਗਾਤਾਂ ਮੈਨੂੰ ਲੱਭਣਗੀਆਂ ਭਲਾ? ਤੁਸੀਂ ਅਲੋਕਾਰ ਦੁਨੀਆ ਤੇ ਜੇ ਨਾ ਜ਼ਬਾਨ ਕਿੱਦਾਂ ਚੱਲਦੀ ਆ, ਗੱਲ ਉਹਦੀ ਆ, ਆਪਣੇ ਸਿਰ ਤੇ ਲੈ ਆਈ ਆ, ਦੋਵਾਂ ਨੇ ਚੱਲ ਜਾਣਾ, ਜਾ ਜਿੱਥੇ ਜਾਣਾ ਚੱਲ ਜਾ ਤੂੰ।
ਆਹੋ ਕੋਈ ਗੱਲ ਨਹੀਂ, ਆ ਜਾਊਂਗਾ ਯਾਰ ਸ਼ਾਮਾਂ ਨੂੰ। ਓਏ ਆਹੋ ਭੰਨ ਜੀ ਲੱਗੀ ਹੈ ਯਾਰ ਲਵਾ ਮੇਰੀ। ਓਏ ਆਹੋ ਕੋਈ ਨਹੀਂ, ਆਉਣਾ ਮੈਂ ਸ਼ਾਮਾਂ ਨੂੰ ਯਾਰ, ਗਰਮੀ ਬੜੀ ਹੈ, ਨਾਲੇ ਹੈ ਨਹੀਂ ਹਿੱਲਿਆ ਨਹੀਂ ਜਾਣ ਡਿਆ। ਚੱਲ ਠੀਕ ਆ, ਚੰਗਾ। ਚੱਲ ਸ਼ਾਮਾਂ ਨੂੰ ਜਾਣਾ ਵਾ ਫੇਰ, ਲਾ ਲੂ ਕੇ ਆਉਣਾ ਵਾ, ਸਰੀਰ ਤੇ ਉੱਠਣ ਹੀ ਨਹੀਂ ਡਿਆ ਤੇ ਪਤਾ ਨਹੀਂ ਕੀ ਹੋ ਗਿਆ।
ਇੱਥੇ ਬੈਠੇ ਆ ਤੇ ਕੰਮ ਕੁਮ ਕਰ ਲੈਣਾ ਸੀ ਕੋਈ ਕਿ ਨਹੀਂ?
ਕੰਮ ਹੋਇਆ ਹੀ ਆ ਸਾਰਾ, ਕੰਮ ਕਿਹੜਾ ਕਰਨਾ ਹੁਣ?
ਕਾਹਦਾ ਕੰਮ ਹੋਇਆ ਵਾ?